ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਦੋਂ ਬਾਈ ਆਪਾਂ YouTube channel start ਕਰਿਆ ਸੀ ਨਾ, ਇੱਕ ਆਪਾਂ ਸੁੱਕੇ ਕੱਦੂ ਵਾਲੀ ਵੀਡੀਓ ਪਾਈ ਸੀ ਆਪਣੇ ਪੇਜ ਤੇ। ਜੇ ਕਿਸੇ ਭਰਾ ਨੇ ਨਹੀਂ ਦੇਖੀ ਤਾਂ ਜਰੂਰ ਦੇਖੋ ਜਾ ਕੇ। ਉਹ ਦੱਸਿਆ ਸੀ ਵੀ ਆਪਾਂ 5-6 ਕਿੱਲੇ, 6-7 ਕਿੱਲਿਆਂ ਦਾ ਵਾਹਣ ਦਾ ਸੁੱਕਾ ਕੱਦੂ ਕਰਿਆ ਸੀਗਾ। ਉਹਦਾ ਰਿਜ਼ਲਟ ਯਾਰ ਹੁਣ ਵੀ ਸਾਨੂੰ ਦੇਖਣ ਨੂੰ ਮਿਲ ਰਿਹਾ। ਅਸੀਂ ਆਹ ਅੱਜ ਕਣਕ ਨੂੰ ਪਹਿਲਾ ਪਾਣੀ ਲਾਈ ਜਾਂਦੇ ਸੀਗੇ। ਸਾਹਮਣੇ 222 ਕਣਕ ਆ, ਇਹ ਕੱਲ੍ਹ ਸਟਾਰਟ ਕਰਿਆ ਸੀਗਾ। ਤੇ ਕੱਲ੍ਹ ਤਾਂ ਮੈਨੂੰ ਲੱਗਿਆ ਕੋਈ ਭੁਲੇਖਾ ਜਾ ਵੀ ਯਾਰ ਮੈਨੂੰ ਹੀ ਲੱਗਿਆ, ਅੱਜ ਮੈਂ ਉਹ ਕਨਫਰਮ ਕਰੀ ਗੱਲ। ਆਹ ਜਦੋਂ ਇਹਦੇ 'ਚ ਪਾਣੀ ਛੱਡਿਆ ਨਾ, ਆਹ ਪੈਰ ਦੇਖੋ ਇਹ 'ਚ ਕਿੰਨਾ ਖੁੱਭਦਾ। ਇਹ ਜ਼ੀਰੋ ਡਰਿੱਲ ਵਾਲੀ ਕਣਕ ਆ ਦੇਖ। ਤੇ ਇੱਧਰ ਸਾਡੇ ਗੁਆਂਢੀਆਂ ਦੇ ਨਾਲ ਹੀ ਜ਼ੀਰੋ ਕੱਦੂ ਕਰਿਆ ਹੋਇਆ ਸੀ ਵਾਹਣ 'ਚ, ਦੇਖ ਵਿੱਚ ਪੈਰ ਪੂਰਾ ਫੁੱਲ ਖੁੱਭਦਾ ਗਾ। ਤੇ ਇੱਧਰ ਸਾਡੇ ਗੁਆਂਢੀਆਂ ਦੇ ਨਾਲ ਹੀ ਉਹਨਾਂ ਦਾ ਕੱਦੂ ਕਰਿਆ ਹੋਇਆ ਸੀਗਾ। ਤੇ ਮੈਂ ਜਦੋਂ ਉਹਦੇ ਵਿੱਚ ਗੇੜਾ ਦਿੱਤਾ, ਆਮ ਤੁਸੀਂ ਹੁਣ ਖੇਤੀ ਕਰਦੇ ਹੋ ਯਾਰ ਵੀ ਜ਼ੀਰੋ ਡਰਿੱਲ ਵਾਲੀ 'ਚ ਪੈਰ ਨਹੀਂ ਖੁੱਭਦਾ ਵੀ ਕਦੇ ਵੀ, ਤੁਸੀਂ ਦੇਖ ਲਿਓ। ਇਹਦੇ ਵਿੱਚ ਜਿਵੇਂ ਆਪਾਂ ਬਾਹੀ ਕਣਕ 'ਚ ਪੈਰ ਖੁੱਭਦਾ ਹੁੰਦਾ ਗਾ, ਇੱਧਰ ਤਾਂ ਚੱਲ ਪਾਣੀ ਆ ਦੇ, ਹੁਣ ਇੱਧਰ ਪਾਣੀ ਘੱਟ ਹੈਗਾ। ਅਰੇ ਐਂ ਪੈਰ ਕਿੱਥੇ ਖੁੱਭਦਾ ਹੁੰਦਾ ਜ਼ੀਰੋ ਡਰਿੱਲ ਵਾਲੀ 'ਚ? ਕਣਕ 'ਚ ਪੈਰ ਖੁੱਭਦਾ। ਇੰਨਾ ਵਾਹਣ ਪੋਲਾ ਪਿਆ ਯਾਰ, ਸੁੱਕੇ ਕੱਦੂ ਦਾ ਇੰਨਾ ਫਾਇਦਾ ਹੈਗਾ। ਤੇ ਬਾਕੀ ਤੁਹਾਨੂੰ ਦੱਸਾਂਗੇ ਵੀ ਝਾੜ ਝੂੜ ਤੱਕ ਆਪਾਂ ਨੂੰ ਕੀ ਰਿਸਪੌਂਸ ਦਿੰਦਾ ਇਹ। ਵੀ ਯਾਰ ਮੈਨੂੰ ਤਾਂ ਐਂ ਵਧੀਆ ਲੱਗਿਆ ਜਿਵੇਂ ਯਾਰ ਵਾਹਣ ਵਾਹ ਕੇ ਬੀਜਿਆ ਹੁੰਦਾ ਗਾ, ਪੈਰ ਥੱਲੇ ਐਂ ਪੋਲਾ ਪੋਲਾ ਵਾਹਣ ਥੱਲੇ ਐਂ ਪੈਰ ਖੁੱਭਦਾ ਯਾਰ। ਨਹੀਂ ਜ਼ੀਰੋ ਡਰਿੱਲ ਵਾਲੀ ਕਣਕ 'ਚ ਤਾਂ ਆਮ ਦੇਖਦੇ ਹੁੰਦੇ ਪੈਰ ਹੀ ਨਹੀਂ ਖੁੱਭਦਾ ਹੁੰਦਾ। ਤੇ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਜ਼ੀਰੋ ਡਰਿੱਲ ਵਾਲੀ ਜਾਂ ਹੈਪੀ ਸੀਡਰ ਵਾਲੀ ਕਣਕ ਆ, ਉਹ 'ਚ ਪੈਰ ਨਹੀਂ ਖੁੱਭੂਗਾ। ਇਹ ਤਾਂ ਜਿੱਥੇ ਜਿੱਥੇ ਪਾਣੀ ਪੈਂਦਾ ਜਾਂਦਾ ਐਂ ਘੁਲੀ ਜਾਂਦੀ ਆ ਯਾਰ, ਮਗਰ ਗਾਰਾ ਘੁਲ ਜਾਂਦਾ, ਜਿਵੇਂ ਆਪਾਂ ਕਹਿੰਦੇ ਵਾਹਣ ਘੁਲ ਗਿਆ ਜਮਾਂ। ਤੇ ਯਾਰ ਸੁੱਕੇ ਕੱਦੂ ਵਾਲੀ ਵੀਡੀਓ ਆਪਣੀ ਪਾਈ ਹੋਈ ਆ ਵੀ ਕਿਵੇਂ ਕੀ ਪ੍ਰੋਸੈਸ ਆ, ਕਿਵੇਂ ਬਣਾਇਆ, ਕਿਵੇਂ ਕਰਿਆ ਸੀ ਉਹ। ਤੇ ਉਹ ਆਪਣਾ ਚੈਨਲ ਖੋਲ੍ਹ ਕੇ ਮਾੜਾ ਜਿਹਾ ਮੱਥਾ ਵੱਜੂ ਤੁਹਾਡਾ, ਥਿਆ ਜੂ ਵਿੱਚੋਂ। ਸ਼ੁਰੂ ਜਿਹੀ ਚ ਪਾਈ ਹੋਈ ਆ ਬਸ ਪੰਜ ਸੱਤ ਵੀਡੀਓ, ਐਂਡ ਜੀ ਤੇ ਜਾ ਕੇ ਭਾਲ ਲਿਓ ਤੇ ਉੱਥੇ ਮਿਲ ਜੂਗੀ। ਤੇ ਝਾੜ ਵੀ ਖਰ ਝੋਨੇ ਦਾ ਠੀਕ ਰਿਹਾ ਯਾਰ, ਕੋਈ ਬਾਹਲਾ ਫਰਕ ਨਹੀਂ ਰਿਹਾ, ਕੋਈ ਬਿਮਾਰੀ ਨਹੀਂ, ਤੇਲਾ ਤੱਪਾ ਜਾਂ ਕੁਛ ਨਹੀਂ ਪਿਆ ਯਾਰ। ਤੇ ਆਹ ਕਣਕ ਦੇਖੋ, ਕਣਕ ਪੂਰੀ ਸੋਹਣੀ ਹਰੀ ਹੋਈ ਹੈ ਇਹਦੇ ਵਿੱਚ। ਤੇ ਇੱਧਰ ਤਾਂ ਕੈਮਰੇ ਵਿੱਚ ਆਉਂਦੀ ਨਹੀਂ, ਐਂ ਨੂੰ ਤਾਂ ਕੈਮਰੇ 'ਚ ਘੱਟ ਆਉਂਦੀ, ਐਂ ਨੂੰ ਆਉਂਦੀ ਹੈਗੀ, ਇੱਧਰੋਂ ਸੂਰਜ ਪੈਂਦਾ ਨਾ। ਤੇ ਨਹੀਂ ਯਾਰ ਜਦੋਂ ਐਂ ਵਿੱਚ ਗੇੜਾ ਦਿੰਦੇ ਆ, ਆਹ ਪੂਰਾ ਐਂ ਪੋਲਾ ਪੋਲਾ ਵਾਹਣ ਪਿਆ ਯਾਰ, ਆਹ ਕਿੰਨਾ ਪੈਰ ਖੁੱਭਦਾ ਦੇਖ ਵਿੱਚ। ਨਹੀਂ ਜ਼ੀਰੋ ਡਰਿੱਲ ਵਾਲੀ 'ਚ ਪੈਰ ਨਹੀਂ ਖੁੱਭਦਾ ਹੁੰਦਾ ਧਰਤੀ 'ਚ, ਵੀ ਦੱਸਦਾ ਯਾਰ ਆਪਦੇ ਪੈਰਾਂ ਨੂੰ ਵੀ ਐਂ ਨਹੀਂ ਹੈਗਾ ਵੀ ਉਹ ਹੈਗਾ ਵੀ ਕਾੜਾ ਜਾਂ ਵਾਹਣਾ ਨਹੀਂ। ਜ਼ੀਰੋ ਡਰਿੱਲ ਵਾਲੀ 'ਚ ਤਾਂ ਯਾਰ ਐਂ ਸੜਕ ਵਾਂਗੂ, ਜਿਵੇਂ ਆਪਾਂ ਕਹਿੰਦੇ ਵੀ ਜਿਵੇਂ ਸੜਕ ਤੇ ਰੇਹ ਸਿੱਟ ਲਿਆ ਤੁਰ ਕੇ ਐਂ ਸਿੱਟਦੇ ਹੁੰਦੇ ਆ, ਜ਼ੀਰੋ ਡਰਿੱਲ ਵਾਲੇ ਤਾਂ ਇਹੋ ਜਿਹਾ ਸਿਸਟਮ ਹੀ ਹੁੰਦਾ ਗਾ। ਤੇ ਦੇਖੋ ਬਾਈ ਇਹ ਤੁਹਾਡਾ ਦੱਸਾਂਗੇ ਕੀ ਰਿਸਪੌਂਸ ਆ ਤੇ ਕਣਕ 'ਚ ਕਿਵੇਂ ਪਾਣੀ ਪੀਂਦੀ ਆ ਕਣਕ, ਵੀ ਕਿਵੇਂ ਆਪਾਂ ਨੂੰ ਸੁੱਕੇ ਕੱਦੂ ਦਾ ਉਹ ਫਾਇਦਾ ਰਹਿੰਦਾ ਜਾਂ ਨੁਕਸਾਨ ਰਹਿੰਦਾ ਕਣਕ 'ਚ, ਉਹ ਵੀ ਤੁਹਾਨੂੰ ਦੱਸਾਂਗੇ, ਝਾੜ ਝੂੜ ਵੀ ਦੱਸਾਂਗੇ। YouTube ਤੇ Facebook channel ਆਪਣਾ ਫੋਲੋ ਕਰ ਲਿਓ ਜੀ। ਧੰਨਵਾਦ ਜੀ।